ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਾਖੀ ਸਰਵਣ ਕਰਦੇ ਹਾਂ। ਇੱਕ ਗਠੜੀ ਚੁੱਕਿਆ ਵਪਾਰੀ ਕਿਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨਾਲ ਮਿਲਾਪ ਕਰਦਾ ਹੈ। ਪਰਮ ਕਿਰਪਾਲੂ ਸ੍ਰੀ ਗੁਰੂ ਨਾਨਕ ਦੇਵ ਜੀ ਕਲਯੁਗੀ ਜੀਵਾਂ ਨੂੰ ਤਾਰਦੇ ਹੋਏ ਭਾਈ ਬਾਲਾ ਅਤੇ ਮਰਦਾਨਾ ਸਮੇਤ ਰਸਤੇ ਵਿੱਚ ਤੁਰੇ ਜਾ ਰਹੇ ਸਨ, ਤਾਂ ਰਸਤੇ ਵਿੱਚ ਅੱਗੋਂ ਆ ਰਿਹਾ ਇੱਕ ਵਪਾਰੀ ਮਿਲਿਆ, ਜੋ ਮੋਢੇ ਉੱਪਰ ਡਿੱਗੀ ਗਠੜੀ ਚੁੱਕ ਕੇ ਪਿੰਡਾਂ ਪਿੰਡਾਂ ਵਿੱਚ ਜਾ ਕੇ ਸੌਦਾ ਵੇਚ ਕੇ ਆਪਣਾ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ। ਉਸਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਵੇਖ ਕੇ ਸਾਧੂ ਜਾਣ ਕੇ ਸਿਰ ਝੁਕਾਉਣਾ ਕੀਤਾ। ਹਜ਼ੂਰ ਨੇ ਪੁੱਛਿਆ, ਭਾਈ ਗਠੜੀ ਵਿੱਚ ਕੀ ਹੈ, ਖੋਲ੍ਹ ਕੇ ਵਿਖਾ। ਤਾਂ ਉਸਨੇ ਗਠੜੀ ਖੋਲ੍ਹੀ, ਦੱਸਣ ਲੱਗਾ, ਜੀ ਇਹ ਲੂਣ ਹੈ, ਇਹ ਹਲਦੀ ਹੈ ਅਤੇ ਇਹ ਮਿਰਚਾਂ ਹਨ। ਵਪਾਰੀ ਨੂੰ ਪਾਤਸ਼ਾਹ ਜੀ ਨੇ ਗਠੜੀ ਵਿੱਚ ਪਏ ਵੱਟਿਆਂ ਵੱਲ ਇਸ਼ਾਰਾ ਕਰਕੇ ਪੁੱਛਿਆ ਕਿ ਇਹ ਕੀ ਹੈ? ਤਾਂ ਉਸਨੇ ਦੱਸਿਆ, ਜੀ ਵੱਟੇ ਹਨ ਭਾਰ ਤੋਲਣ ਵਾਸਤੇ। ਪਹਿਲਾ ਵੱਟਾ ਕੱਢਿਆ, ਸਤਿਗੁਰੂ ਜੀ ਕਹਿੰਦੇ, ਇਸ ਦਾ ਨਾਮ ਕੀ ਹੈ? ਅੱਗੋਂ ਵਪਾਰੀ ਆਖਦਾ ਹੈ, ਇਸ ਦਾ ਨਾਮ ਇੱਕ ਸੇਰ ਹੈ। ਦੂਜਾ ਵੱਟਾ ਕੱਢਿਆ, ਸਤਿਗੁਰੂ ਜੀ ਕਹਿੰਦੇ, ਇਸ ਦਾ ਨਾਮ ਕੀ ਹੈ? ਫਿਰ ਵਪਾਰੀ ਆਖਦਾ ਹੈ, ਗੁਰੂ ਜੀ ਦੋ ਸੇਰ। ਤੀਜਾ ਵੱਟਾ ਕੱਢਿਆ, ਕਹਿੰਦਾ ਪੰਜ ਸੇਰ। ਅੱਧਾ ਸੇਰ। ਅਖੀਰ ਵੱਟਾ ਕੱਢਿਆ, ਗੁਰੂ ਜੀ ਕਹਿੰਦੇ, ਇਸ ਦਾ ਨਾਮ ਕੀ ਹੈ? ਵਪਾਰੀ ਆਖਦਾ ਹੈ, ਇਸ ਦਾ ਨਾਮ ਪਾਈਆ ਹੈ। ਹਜ਼ੂਰ ਨੇ ਆਖਿਆ, ਧੰਨ ਇਹ ਪਾਉ ਜਿਨ ਆਪਣਾ ਲੰਗ ਨਾਮ ਰਖਾਓ। ਅਸਾਂ ਤਾਂ ਭਾਈ ਇਹ ਛੋਟਾ ਹੀ ਸਤਿਕਾਰਯੋਗ ਜਾਣਿਆ ਹੈ, ਜਿਸ ਨੇ ਆਪਣਾ ਨਾਮ ਛੋਟਾ ਰਖਾਇਆ ਹੈ। ਇਸ ਕਰਕੇ ਭਾਈ ਤੂੰ ਵੀ ਪਾਈਆ ਬਣ ਜਾ, ਭਾਵ ਚਰਨਾਂ ਦੀ ਧੂੜੀ ਬਣ ਜਾ। ਤੇਰੀ ਕਿਰਤ ਸ਼ੁੱਧ ਹੈ, ਜਿਸ ਕਰਕੇ ਸਾਡਾ ਤੇਰੇ ਨਾਲ ਮੇਲ ਹੋਇਆ ਹੈ। ਬਸ ਇੱਕ ਘਾਟ ਹੈ, ਤੈਨੂੰ ਸ਼ੁੱਧ ਕਿਰਤ ਕਰਨ ਦੀ ਹਉਮੈ ਬੜੀ ਹੈ। ਹਉਮੈ ਨਾਲ ਗਤੀ ਨਹੀਂ ਹੁੰਦੀ, ਕੀਤਾ ਹੋਇਆ ਸਭ ਡੁੱਲ੍ਹ ਜਾਂਦਾ ਹੈ। ਇਸ ਕਰਕੇ ਤੂੰ ਪਾਈਆ, ਭਾਵ ਪੈਰਾਂ ਦੀ ਧੂੜੀ ਬਣ ਜਾ, ਨਿਮਰਤਾ ਰੱਖ। ਇਹ ਬਚਨ ਕਹਿੰਦਿਆਂ ਵਪਾਰੀ ਉੱਪਰ ਐਸੀ ਦ੍ਰਿਸ਼ਟੀ ਪਾਈ ਕਿ ਉਸ ਨੂੰ ਨਦਰੀ ਨਦਰ ਨਿਹਾਲ ਕਰ ਦਿੱਤਾ। ਤਤ ਛਿਨ ਖੁੱਲਹਿੰਗੇ ਬਿਕਟ ਕਪਾਟਾ, ਅਦਭੁਤ ਭਇਓ ਅਪਰ ਹੀ ਠਾਠਾ।
ਜਗਿਓ ਗਿਆਨ ਦੁਬਿਧਾ ਸਭ ਖੋਈ, ਤੀਨ ਲੋਕ ਕੀ ਸੋਝੀ ਉਰ ਹੋਈ। ਇਹ ਵੇਖ ਕੇ ਭਾਈ ਬਾਲੇ ਨੇ ਪੁੱਛਿਆ, ਜਿਸ ਨੇ ਨਾ ਕੋਈ ਸੇਵਾ ਕੀਤੀ, ਨਾ ਸਿਮਰਨ ਕੀਤਾ, ਆਪ ਜੀ ਨੇ ਤੁਰੰਤ ਇਸ ਨੂੰ ਤਾਰ ਦਿੱਤਾ ਏ। ਇਨ ਵਪਾਰੀ ਤਤ ਛਿਨ ਪਾਈ, ਕਛ ਚਿਰ ਕਾਲ ਨ ਸੇਵ ਕਮਾਈ। ਹਜ਼ੂਰ ਨੇ ਆਖਿਆ ਕਿ ਭਾਈ, ਇਸ ਦੀ ਪੂਰਬਲੇ ਜਨਮ ਦੀ ਕਮਾਈ ਸੀ, ਇਸ ਦੀ ਕਿਰਤ ਸ਼ੁੱਧ ਸੀ, ਜਿਸ ਕਰਕੇ ਕਿਰਪਾ ਹੋਈ ਹੈ। ਸ਼ੁੱਧ ਕਿਰਤ ਦੀ ਹਉਮੈ ਸੀ ਜੋ ਇਸ ਨੇ ਹੁਣ ਤਿਆਗ ਦਿੱਤੀ ਹੈ। ਇਸ ਆ ਕੇ ਸਾਨੂੰ ਕੀ ਸਿੱਖਿਆ ਮਿਲਦੀ ਹੈ? ਸ਼ੁੱਧ ਕਿਰਤ ਕਰਨ ਵਾਲੇ ਅਤੇ ਗੁਰੂ ਜੀ ਦੀ ਪ੍ਰਸੰਨਤਾ ਹੁੰਦੀ ਹੈ। ਸਿੱਖ ਨੇ ਹਉਮੈ ਦੀ ਹਉਮੈ ਨੂੰ ਵੀ ਮਾਰਨਾ ਹੈ, ਭਾਵ ਕੋਈ ਵੀ ਗੁਣ ਪੱਲੇ ਹੋਵੇ ਉਸ ਗੁਣ ਦੀ ਹਉਮੈ ਨਹੀਂ ਆਉਣ ਦੇਣੀ। ਆਪ ਜੀ ਨੂੰ ਸਾਖੀ ਸਰਵਣ ਕਰਾਉਂਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਚੈਨਲ ਦੇ ਨਾਲ ਬਣੇ ਰਹਿਣ ਵਾਸਤੇ ਆਪ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਔਰ ਲਿੰਕ ਨੂੰ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।